ਕਿੰਨੇ ਮਾਨਸਿਕ ਰੋਗੀ ਹੋ ਗਿਆ। ਇੱਕ ਲੱਚਰਤਾ ਤੇ ਗੰਦ ਫੈਲਾਉਣ ਵਾਲੇ ਲੇਡੀ ਮਰਦੀ ਆ ਤੇ ਉਹਦੇ ਲਈ ਕਈ ਜਿਹੜੇ ਤਮਾਸ਼ਬੀਨ ਲੋਕ ਕੋਈ ਚੰਗਾ ਕਹਿੰਦੇ, ਕੋਈ ਮਾੜਾ ਕਹਿੰਦੇ। ਇੱਥੇ ਕਿੰਨੇ ਜੀਵ ਜੰਤੂਆਂ ਦੀ ਹੱਤਿਆ ਹੋ ਗਈ। ਅੱਜ ਤੁਸੀਂ ਘਰ ਦੇ ਵਿੱਚ ਪਰਿਵਾਰ 'ਚ ਬਹਿ ਕੇ ਫੋਨ ਨਹੀਂ ਵੇਖ ਸਕਦੇ। ਤੁਸੀਂ ਮੀਡੀਆ ਵਾਲੇ ਵੀਰ ਵੇਖ ਦੋ, ਕਿਤੇ ਮਾੜੀ ਜਿਹੀ ਗੱਲ ਹੋ ਜਾਂਦੀ ਤੇ ਮਿੰਟ 'ਚ ਉਹ ਨਿੱਕੀ ਜਿਹੀ ਗੱਲ ਨੂੰ ਐ ਖਿੱਚ ਦਿੰਦਾ ਵੀ ਐਡਾ ਪਤਾ ਨਹੀਂ ਕੀ ਆਫਤ ਹੋ ਗਈ। ਕੀ ਇਕੱਲੇ ਵਿਊ ਹੀ ਮਾਇਨੇ ਰੱਖਦੇ ਆ? ਤੁਸੀਂ ਮੀਡੀਆ ਤੋਂ ਜੇ ਮੈਨੂੰ ਦੱਸੋ ਵੀ ਇੱਕ ਵਿਊ ਮਾਇਨੇ ਰੱਖਦੇ ਆ?
ਪਰ ਮੀਡੀਆ ਜਾਂ ਮੀਡੀਆ ਜਾਂ ਜਿਹੜੇ ਕ੍ਰੀਏਟਰ ਆ ਉਹੀ ਜ਼ਿੰਮੇਵਾਰ ਆ, ਲੋਕ ਜ਼ਿੰਮੇਵਾਰ ਨਹੀਂ ਆ।
ਗੰਦ ਵੱਲ ਜ਼ਿਆਦਾ। ਬਿਲਕੁਲ।
ਜਿਹੜੇ ਜਿਹੜੇ ਸਾਢੇ ਤਿੰਨ ਲੱਖ ਤੋਂ ਸਾਢੇ ਚਾਰ ਲੱਖ ਹੋ ਗਏ, ਮਰਨ ਤੋਂ ਬਾਅਦ ਲੱਖ ਤੋਂ ਵੱਧ ਲੋਕ ਜੁੜ ਗਏ, ਤੁਸੀਂ ਉਹਨਾਂ ਨੂੰ ਕਿੱਥੇ ਰੱਖੋਗੇ? ਕਿੰਨੀ ਬੇਵਕੂਫੀ ਕੀਤੀ ਆ, ਇਸ ਤੋਂ ਵੱਡੀ ਕੋਈ ਬੇਵਕੂਫੀ ਨਹੀਂ ਹੋ ਸਕਦੀ ਜਦ ਕੋਈ ਇਨਸਾਨ ਆਪਣੀ ਸਾਹ ਰਗ ਕੱਟਦਾ, ਕਿਉਂਕਿ ਇਹਨਾਂ ਤੋਂ ਆਪਾਂ ਨੂੰ ਆਕਸੀਜਨ ਮਿਲਦੀ ਆ, ਤੇ ਇਹ ਜੰਗਲ ਸਾੜਤਾ। ਮੇਰੇ ਨਾਲ ਸਮਾਜ ਸੇਵੀ ਆ ਸਰਬਜੀਤ ਸਿੰਘ ਸੋਨੂ ਜੰਡਿਆਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਵੇਂ ਦੇਖਦੇ ਹੋ, ਇਹ ਜੰਗਲ ਬੜੀ ਮਿਹਨਤ ਨਾਲ ਲੱਗਿਆ ਸੀਗਾ?
ਦਾ ਵਾ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਜਿਹੜਾ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਵਿਸ਼ਾਲ ਜੰਗਲ ਲਾਇਆ ਗਿਆ ਸੀ ਅੰਮ੍ਰਿਤਸਰ ਪਠਾਨਕੋਟ ਹਾਈਵੇ ਵੇਰਕਾ ਦੇ ਅਧੀਨ ਅੰਮ੍ਰਿਤਸਰ 'ਚ ਜਿਹੜਾ ਇਹ ਚਾਰ ਹਜ਼ਾਰ ਰੁੱਖ ਲਾਏ ਸੀ।
ਹੂੰ
ਔਰ ਪਰਲੇ ਬੰਨੇ ਅਸੀਂ ਵੀ ਕਾਫੀ ਲਾਏ ਸੀ, ਬਾਬਾ ਸੇਵਾ ਸਿੰਘ ਹੋਣਾ ਕੋ ਰੁੱਖ ਲਾਏ ਸੀਗੇ, ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਕੋ, ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ਾਂ ਕੋ। ਔਰ ਇਹ ਰੁੱਖ ਜਿਹੜੇ ਆ, ਚਲੋ ਜਿਹੜੇ ਤੇ ਅਸੀਂ ਉੱਚੀ ਜਗ੍ਹਾ ਤੇ ਲਾਏ ਸੀ ਉਹ ਬਚ ਗਏ ਆ।
ਹੂੰ
ਇਹ ਜਿਹੜੇ ਇੱਧਰਲੇ ਬੰਨੇ ਲਾਏ ਸੀ ਪ੍ਰਸ਼ਾਸਨ ਨੇ ਲਾਏ ਸੀਗੇ, ਕੁਝ ਸਮਾਜ ਸੇਵੀਆਂ ਨੇ ਲਾਏ ਸੀ, ਉਹ ਸਾਰੇ ਸੜ ਗਏ ਜਿੰਨੇ ਵੀ ਕਿਸੇ ਸ਼ਰਾਰਤੀ ਬੰਦੇ ਨੇ ਅੱਗ ਲਾਤੀ ਔਰ ਸਾਰੇ ਦੇ ਸਾਰੇ ਰੁੱਖ ਸਾੜ ਕੇ ਸੁਆਹ ਕਰਤੇ। ਇਹਦੇ ਲਪੇਟ 'ਚ ਕਈ ਜੀਵ ਜੰਤੂ ਜਿਹੜੇ ਅਨੇਕਾਂ ਆ ਗਏ ਜਿਨ੍ਹਾਂ ਦਾ ਕੋਈ ਬੇਕਸੂਰਿਆਂ ਦਾ ਕਸੂਰ ਨਹੀਂ ਸੀ। ਔਰ ਤੁਸੀਂ ਵੇਖੋ, ਮੈਂ ਤੇ ਹੈਰਾਨ ਆ ਸਾਡੇ ਸਮਾਜ ਤੋਂ, ਕਿੰਨੇ ਮਾਨਸਿਕ ਰੋਗੀ ਹੋ ਗਏ ਆ। ਇੱਕ ਲੱਚਰਤਾ ਤੇ ਗੰਦ ਫੈਲਾਉਣ ਵਾਲੇ ਲੇਡੀ ਮਰਦੀ ਆ ਤੇ ਉਹਦੇ ਲਈ ਕਈ ਜਿਹੜੇ ਤਮਾਸ਼ਬੀਨ ਲੋਕ ਕੋਈ ਚੰਗਾ ਕਹਿੰਦੇ, ਕੋਈ ਮਾੜਾ ਕਹਿੰਦੇ। ਇੱਥੇ ਕਿੰਨੇ ਜੀਵ ਜੰਤੂਆਂ ਦੀ ਹੱਤਿਆ ਹੋ ਗਈ ਤੇ ਚਾਰ ਹਜ਼ਾਰ ਰੁੱਖਾਂ ਦਾ ਕਤਲ ਕਰ ਦਿੱਤਾ ਗਿਆ, ਜਿੰਦੇ ਰੁੱਖਾਂ ਨੂੰ ਸਾੜ ਦਿੱਤਾ ਗਿਆ।
ਹੂੰ
ਤੇ ਜਿਹੜੇ ਸਾਨੂੰ ਕੁਝ ਦਿੰਦੇ ਆ, ਜਿਹੜੇ ਕੁਦਰਤ ਤੋਂ ਅਸੀਂ ਬਹੁਤ ਕੁਝ ਲਿਆ ਵਾ, ਤੇ ਉਹਦੇ ਬਾਰੇ ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਇਸ ਕਰਕੇ ਮੈਂ ਕੁਝ ਬੇਸ਼ਰਮ ਲੋਕਾਂ ਨੂੰ ਕਹਿਣਾ ਨਹੀਂ ਚਾਹੁੰਦਾ ਜਿਹੜੇ ਬੇਸ਼ਰਮਾਂ ਨੇ ਅੱਗ ਲਾਈ ਆ। ਅਰੇ ਮੈਂ ਕੋਈ ਜ਼ਿਆਦਾ ਮੈਨੂੰ ਨਹੀਂ ਲੱਗਦਾ ਟਿੱਪਣੀ ਕਰਨੀ ਚਾਹੀਦੀ। ਮੇਰਾ ਫਰਜ਼ ਆ ਕਿ ਮੇਰੇ ਗੁਰੂ ਨੇ ਜੋ ਮੈਨੂੰ ਸਿਖਾਇਆ ਔਰ ਜਿਸ ਮਾਰਗ ਤੇ ਸਾਡਾ ਸਾਰਿਆਂ ਦਾ ਚੱਲਣਾ ਫਰਜ਼ ਬਣਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਪਰ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ, ਜਿਹੜੇ ਲੋਕ, ਤੁਸੀਂ ਜਿਸ ਲੇਡੀ ਦੀ ਗੱਲ ਕੀਤੀ, ਆਪਾਂ ਚਲੋ ਨਾ ਵੀ ਨਾ ਤੇ ਜਾਈਏ, ਜਦੋਂ ਮਰਨ ਤੋਂ ਪਹਿਲਾਂ ਸਾਢੇ ਤਿੰਨ ਲੱਖ ਫੋਲੋਅਰ ਸੀ ਤੇ ਮਰਨ ਤੋਂ ਬਾਅਦ ਸਾਢੇ ਚਾਰ ਲੱਖ ਹੋ ਗਏ।
ਮੈਂ ਤੁਹਾਨੂੰ ਦੱਸਿਆ ਵੀ ਦੁਨੀਆ ਤਮਾਸ਼ਬੀਨਾਂ ਦੀ ਆ, ਤਮਾਸ਼ਬੀਨ ਲੋਕ ਜਿਹੜੇ ਆ ਜ਼ਿਆਦਾ ਹੋ ਗਏ ਆ, ਆਪਣਾ ਇਤਿਹਾਸ ਆਪਣੀ ਵਿਰਾਸਤ ਭੁੱਲ ਗਏ ਆ। ਇਸ ਕਰਕੇ ਇਹ ਮਾੜੇ ਦਿਨਾਂ ਦੀਆਂ ਨਿਸ਼ਾਨੀਆਂ ਹੁੰਦੀਆਂ। ਤੁਸੀਂ ਆਪਣੇ ਚੰਗੇ ਕਰਮ ਕਰੋ, ਚੰਗੇ ਬੰਨੇ ਜੁੜੋ, ਬਾਣੀ ਪੜ੍ਹੋ, ਜੋ ਤੁਹਾਡੇ ਕੋਲ ਸਮਾਜ ਦੇ ਵਿੱਚ ਜਿੰਨੇ ਤੁਹਾਨੂੰ ਸਵਾਸ ਪ੍ਰਮਾਤਮਾ ਨੇ ਦਿੱਤੇ, ਉਹ ਸਵਾਸਾਂ ਦਾ ਮੁੱਲ ਤਾਰੋ ਔਰ ਹਰ ਸਵਾਸ 'ਚ ਉਹਦਾ ਸ਼ੁਕਰੀਆ ਅਦਾ ਕਰੋ। ਇਹ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਸ੍ਰਿਸ਼ਟੀ ਨੇ ਬਹੁਤ ਕੁਝ ਦਿੱਤਾ, ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ, ਉਹਦੀ ਕਦਰ ਕਰੋ, ਉਹਦਾ ਮੁੱਲ ਤਾਰੋ।
ਅੰਤ ਵੇਲੇ ਨਾ ਕੋਈ ਯਾਰ, ਨਾ ਕੋਈ ਪਰਿਵਾਰ, ਨਾ ਕੋਈ ਇਹ ਤਮਾਸ਼ਬੀਨ ਲੋਕ ਤੇ ਨਾ ਜਿਹੜੇ ਫਾਲੋਅਰ, ਕੋਈ ਨਹੀਂ ਲੱਗੇ।
ਹੂੰ
ਢਾਈ ਤਿੰਨ ਲੱਖ ਫਾਲੋਅਰ ਮੇਰੇ ਵੀ ਆ, ਪਰ ਮੈਂ ਉਹਨਾਂ ਤੇ ਯਕੀਨ ਨਹੀਂ ਕਰਦਾ। ਫਾਲੋਅਰਾਂ ਵਾਲੇ ਮਗਰ ਨਹੀਂ ਆਉਂਦੇ, ਫੋਲੋਵਰਾਂ ਵਾਲੇ ਮਗਰ ਨਹੀਂ ਆਉਂਦੇ।
ਤੁਸੀਂ ਦੇਖਿਆ ਹੀ ਆ ਸੰਸਕਾਰ ਦਿੱਤੇ ਇਹਨਾਂ ਲੋਕ।
ਇੱਕੋ ਹੀ ਸਾਥ ਉਹਦਾ ਸੱਚਾ ਸਾਥ ਜਿਹੜਾ ਉਹ ਅਕਾਲ ਪੁਰਖ ਪਰਮੇਸ਼ਵਰ ਦਾ, ਵਾਹਿਗੁਰੂ ਦਾ ਸਾਥ ਹੈ, ਜਿਹੜਾ ਦਰਗਾਹ ਦਰਗਾਹ ਤੱਕ ਤੁਹਾਡੇ ਨਾਲ ਨਿਭਦਾ। ਇਨਸਾਨ ਹੰਕਾਰੀ ਬਹੁਤ ਹੈ।
ਹੂੰ
ਇਨਸਾਨ ਨੂੰ ਨਾ ਮੁਫਤ ਦੀਆਂ ਚੀਜ਼ਾਂ ਲੈਣ ਦੀ ਆਦਤ ਪੈ ਗਈ, ਫ੍ਰੀ ਦੀਆਂ ਚੀਜ਼ਾਂ ਦੀ ਆਦਤ ਪੈ ਗਈ। ਪਰਮਾਤਮਾ ਤੋਂ ਕੀ ਕੁਛ ਉਧਾਰਾ ਲਿਆ? ਅੱਗ ਉਧਾਰੀ ਲਈ, ਹਵਾ ਉਧਾਰੀ ਲਈ, ਪਾਣੀ ਉਧਾਰਾ ਲਿਆ, ਮਿੱਟੀ ਉਧਾਰੀ ਲਈ, ਅਨੇਕਾਂ ਕੁਦਰਤ ਤੋਂ ਬਨਸਪਤੀਆਂ ਲਈਆਂ, ਤੇ ਇੱਕ ਇਨਸਾਨ ਦੇ ਪੱਲੇ ਕੀ ਰਹਿ ਜਾਂਦਾ? ਹੰਕਾਰ। ਮਰਨ ਤੋਂ ਪਹਿਲਾਂ ਵੀ ਪਰਮਾਤਮਾ ਤੋੜ ਦਿੰਦਾ। ਇੰਨੀ ਕੁ ਹੱਡੀਆਂ ਦੀ ਮੁੱਠ ਹੁੰਦੀ ਆ, ਜਦੋਂ ਕੀਰਤਪੁਰ ਸਾਹਿਬ ਪਾਉਂਦੇ ਸਭ ਜਾਤਾਂ ਪਾਤਾਂ ਖਤਮ। ਉੱਥੇ ਫਿਰ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ, ਤੇਰਾ ਤੇ ਮੇਰਾ ਸਾਥ ਇੱਥੋਂ ਤੱਕ ਦਾ ਸੀ, ਇੱਥੇ ਆਉਣ ਦੇ ਲਈ ਤੇਰਾ ਧੰਨਵਾਦ, ਅੱਗੇ ਦਾ ਸਫ਼ਰ ਮੈਂ ਇਕੱਲਾ ਤੈਅ ਕਰੂੰ। ਫਿਰ ਜਦੋਂ ਸਫ਼ਰ ਇਕੱਲਾ ਤੈਅ ਕਰਨਾ, ਫਿਰ ਅੱਤ ਕਿਉਂ ਚੁੱਕਣੀ? ਇਹ ਜੇ ਇੰਨਾ ਕਿਤੇ ਜਿਹੜੇ ਬੰਦੇ ਨੇ ਕੀਤਾ, ਇੰਨਾ ਹੀ ਕਿਤੇ ਅੱਧਾ ਸਾੜ ਦਿੱਤਾ ਜਾਵੇ ਉਹਨੂੰ ਜਾਂ ਉਹਦੇ ਬੱਚਿਆਂ ਨੂੰ, ਤੇ ਕਿੱਦਾਂ ਦਾ ਮਹਿਸੂਸ ਹੋਊ? ਵੀ ਬੋਲ ਨਹੀਂ ਸਕਦੇ ਤਾਂ ਕਰਕੇ। ਇਹੀ ਪ੍ਰਮਾਤਮਾ ਵਾ, ਇਹੀ ਕੁਦਰਤ ਆ, ਇਹਦੇ ਕਣ ਕਣ 'ਚ ਰੱਬ ਵਸਿਆ। ਤੇ ਤੁਸੀਂ ਰੱਬ ਨਾਲ, ਉਹਦੀ ਕੁਦਰਤ ਨਾਲ ਜਦੋਂ ਪੰਗੇ ਲਓਗੇ ਤੇ ਫਿਰ ਤੁਹਾਨੂੰ ਪਤਾ ਵਾ ਆਫਤਾਂ ਆਉਂਦੀਆਂ। ਉਹ ਫਿਰ ਆਫਤਾਂ ਦੀ ਲਪੇਟ 'ਚ ਵੀ ਇਹੋ ਲੋਕ ਆਉਂਦੇ ਆ, ਹਸਪਤਾਲਾਂ ਦੇ ਵਿੱਚ ਬਿਮਾਰੀਆਂ ਦੀ ਲਪੇਟ 'ਚ ਵੀ। ਰੁੱਖਾਂ ਨੂੰ ਸਾੜ ਕੇ ਕੀ ਮਿਲਿਆ? ਜਿਹੜੇ ਬੇਜ਼ਬਾਨ ਜੀਵ ਜੰਤੂ ਸੀ, ਤੁਸੀਂ ਕਈ ਪੰਛੀਆਂ ਦੇ ਘਰ ਸਾੜ ਤੇ, ਕਈ ਪੰਛੀ ਅੱਧ ਸੜੇ ਪਏ ਇੱਥੇ, ਤੇ ਕਈ ਜਿਹੜੇ ਜੀਵ ਜੰਤੂ ਮਿੱਟੀ 'ਚ ਸੀ ਉਹ ਸਾਰੇ ਸਾੜ ਤੇ। ਧਰਤੀ ਮਾਂ ਤੋਂ ਤੁਸੀਂ ਇੰਨਾ ਕੁਝ ਲਿਆ, ਉਹਨੂੰ ਅੱਗ ਲਾਤੀ। ਕੀ ਇਹਦੇ ਵਿੱਚ ਕਿਹੜਾ ਇਨਾਮ ਤੁਹਾਨੂੰ ਮਿਲਣਾ ਚਾਹੀਦਾ? ਕਿਹੜਾ ਇਹੋ ਜਿਹਾ ਤੁਸੀਂ ਕਾਰਗੁਜ਼ਾਰੀ ਵਿਖਾਤੀ, ਵਧੀਆ ਕਰਤਾ? ਇੱਥੋਂ ਪਤਾ ਲੱਗਦਾ ਸਾਡੇ ਤੇ ਬਾਹਰਲੇ ਲੋਕਾਂ ਦਾ ਹੀ ਫਰਕ ਆ। ਉਹ ਨੇਚਰ ਨੂੰ ਪਿਆਰ ਕਰਦੇ, ਸਾਡੇ ਲੋਕ ਨੇਚਰ ਨੂੰ ਉਜਾੜਦੇ।
ਅਸੀਂ ਉਜਾੜ ਦਿੱਤਾ। ਸੋ ਤੁਸੀਂ ਗੱਲ ਸ਼ੁਰੂ ਕੀਤੀ ਆ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਨਾਲ ਗੰਦਗੀ ਚੱਲ ਰਹੀ ਆ, ਇੱਥੇ ਤੁਸੀਂ ਕੀ ਸੋਚਿਆ?
ਗੰਦੇ ਲੋਕਾਂ ਨੂੰ ਨਾ ਜਿਹੜਾ ਪ੍ਰਫੁੱਲਤ ਜ਼ਿਆਦਾ ਕੀਤਾ ਜਾਂਦਾ, ਚੰਗੇ ਲੋਕਾਂ ਨੂੰ ਸਿਕਿਉਰਿਟੀ ਦੀ ਲੋੜ ਨਹੀਂ ਹੁੰਦੀ। ਉਹਨਾਂ ਦੀ ਸਿਕਿਉਰਿਟੀ ਉਹ ਅਕਾਲ ਪੁਰਖ ਪਰਮੇਸ਼ਵਰ ਆਪ ਕਰਦਾ ਵਾ, ਉਹ ਅੰਗ ਸੰਗ ਹੋ ਕੇ ਸਹਾਈ ਰਹਿੰਦਾ, ਆਪਣੇ ਪਿਆਰਿਆਂ ਦੀ ਉਹ ਆਪ ਰੱਖਿਆ ਕਰਦਾ। ਇਸ ਕਰਕੇ ਸਿਕਿਉਰਟੀਆਂ ਵਾਲਿਆਂ ਨੂੰ ਜਿਹੜਾ ਸਿਕਿਉਰਟੀਆਂ ਮੁਬਾਰਕ, ਨਾ ਕਿਸੇ ਨੂੰ ਬੋਲੋ ਤੇ ਨਾ ਕਿਸੇ ਦੀ ਸੁਣੋ। ਤੁਹਾਨੂੰ ਕੋਈ ਕਿਸੇ ਨੂੰ ਕੁਝ ਨਹੀਂ ਉਦਾਂ ਕਹਿੰਦਾ। ਜਦੋਂ ਤੁਸੀਂ ਬਕਵਾਸ ਕੱਢਣੀ ਆ, ਮੂੰਹ ਚੋਂ ਜ਼ਹਿਰ ਉਗਲਣਾ ਵਾ, ਤੇ ਫਿਰ ਸਿਕਿਉਰਟੀਆਂ ਦੀ ਲੋੜ ਤਾਂ ਹੀ ਪੈਂਦੀ ਆ। ਅੱਜ ਤੁਸੀਂ ਘਰ ਦੇ ਵਿੱਚ ਪਰਿਵਾਰ 'ਚ ਬਹਿ ਕੇ ਫੋਨ ਨਹੀਂ ਵੇਖ ਸਕਦੇ। ਤੁਸੀਂ ਮੀਡੀਆ ਵਾਲੇ ਵੀਰ ਵੇਖ ਦੋ, ਕਿਤੇ ਮਾੜੀ ਜਿਹੀ ਗੱਲ ਹੋ ਜਾਂਦੀ ਤੇ ਮਿੰਟ 'ਚ ਉਹ ਨਿੱਕੀ ਜਿਹੀ ਗੱਲ ਨੂੰ ਐ ਖਿੱਚ ਦਿੰਦਾ ਵੀ ਐਡਾ ਪਤਾ ਨਹੀਂ ਕੀ ਆਫਤ ਹੋ ਗਈ। ਕੀ ਇਕੱਲੇ ਵਿਊ ਹੀ ਮਾਇਨੇ ਰੱਖਦੇ ਆ? ਤੁਸੀਂ ਮੀਡੀਆ ਤੋਂ ਜੇ ਮੈਨੂੰ ਦੱਸੋ ਵੀ ਇੱਕ ਵਿਊ ਮਾਇਨੇ ਰੱਖਦੇ ਆ?
ਹੂੰ।
ਇੱਕ ਮਤਲਬ ਗਲਤ ਚੀਜ਼ ਆ, ਤੁਹਾਨੂੰ ਪਤਾ ਵੀ ਗਲਤ ਚੀਜ਼ ਆ, ਉਹਨੂੰ ਤੁਸੀਂ ਐਡਾ ਵੱਡਾ ਮਤਲਬ ਕਰਕੇ ਵਿਖਾਉਂਦੇ ਜੇ, ਜਿਹਨੇ ਗੰਦ ਪਰੋਸਿਆ ਹੋਵੇ ਉਹਨੂੰ ਤੁਸੀਂ ਵਧੀਆ ਕਰਦੇ ਜੇ। ਤੇ ਜਿਹੜਾ ਬੰਦਾ ਕੋਈ ਚੰਗਾ ਕੰਮ ਕਰਦਾ, ਜਿਹੜਾ ਚੰਗਾ ਤੁਹਾਨੂੰ ਜੋੜ ਰਿਹਾ ਸਮਾਜ ਨੂੰ, ਬੱਚਿਆਂ ਨੂੰ ਚੰਗੀ ਸਿਹਤ ਦੇ ਰਿਹਾ, ਅੱਜ ਤੁਸੀਂ ਵੇਖ ਲਓ ਇਤਿਹਾਸ ਨਾਲ ਜੋੜਨ ਵਾਲਿਆਂ ਦੇ ਜਿਹੜਾ ਧਿਆਨ ਨਹੀਂ ਹੁੰਦਾ ਕਿਸੇ ਦਾ।
ਪਰ ਮੀਡੀਆ ਜਾਂ ਮੀਡੀਆ ਜਾਂ ਜਿਹੜੇ ਕ੍ਰੀਏਟਰ ਆ ਉਹੀ ਜ਼ਿੰਮੇਵਾਰ ਆ, ਲੋਕ ਜ਼ਿੰਮੇਵਾਰ ਨਹੀਂ ਆ?
ਜ਼ਿਆਦਾ। ਬਿਲਕੁਲ।
ਜਿਹੜੇ ਜਿਹੜੇ ਸਾਢੇ ਤਿੰਨ ਲੱਖ ਤੋਂ ਸਾਢੇ ਚਾਰ ਲੱਖ ਹੋ ਗਏ, ਮਰਨ ਤੋਂ ਬਾਅਦ ਲੱਖ ਤੋਂ ਵੱਧ ਲੋਕ ਜੁੜ ਗਏ, ਤੁਸੀਂ ਉਹਨਾਂ ਨੂੰ ਕਿੱਥੇ ਰੱਖੋਗੇ?
ਬਿਲਕੁਲ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਕਿ ਉਹ ਲੋਕ ਨੇ ਜਿਹੜੇ ਬਹਿ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਸਮਾਜ ਦੇ ਵਿੱਚ, ਐਦਾਂ ਕਰਤਾ ਉਦਾਂ ਕਰਤਾ, ਤੇ ਉਹੀ ਲੋਕ ਨੇ ਜਿਹੜੇ ਉਹ ਚੀਜ਼ਾਂ ਨੂੰ ਵਹਿੰਦੇ ਨੇ, ਉਹ ਚੀਜ਼ਾਂ ਨੂੰ ਪ੍ਰਫੁੱਲਤ ਕਰਦੇ ਨੇ। ਸੋ ਇਹ ਲੇਖਾ ਜੋਖਾ ਇੱਥੇ ਦੇਣਾ ਪੈਂਦਾ ਵਾ। ਮਾੜੇ ਕੰਮ ਦਾ ਮਾੜਾ ਨਤੀਜਾ ਨਿਕਲਦਾ, ਅੱਜ ਨਹੀਂ ਤੇ ਕੱਲ ਉਹ ਆਉਣਾ ਹੀ ਆਉਣਾ। ਚੰਗਾ ਕਰੋਗੇ, ਚੰਗਾ ਬੀਜੋਗੇ। ਹੁਣ ਆ ਜਿਹੜੇ ਰੁੱਖ ਲਾ ਰਹੇ ਆ, ਇਹ ਮੈਂ ਰੁੱਖ ਜਿਹੜੇ ਆ ਕਮ ਸੇ ਕਮ ਦਸ ਹਜ਼ਾਰ ਦਾ ਮੇਰਾ ਟੀਚਾ ਇੱਥੇ। ਇਹ ਮੈਂ ਦੋ ਮਹੀਨਿਆਂ 'ਚ ਇਹ ਜੰਗਲ ਤੁਹਾਨੂੰ ਇੱਥੇ ਬੁਲਾ ਕੇ ਹਰਿਆ ਭਰਿਆ ਕਰਨਾ। ਇਹ ਜੰਗਲ ਜਿਹੜਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੋਣਾ ਵਾ। ਜਿਸ ਜਗ੍ਹਾ ਤੇ ਉਹ ਅਕਾਲ ਪੁਰਖ ਪਰਮੇਸ਼ਵਰ ਦਾ ਨਾਮ ਵਰਸਦਾ ਹੋਵੇ ਤੇ ਉਹਨਾਂ ਦੇ ਨਾਮ ਦੇ ਨਾਲ ਰੁੱਖ ਲਾਏ ਜਾਂਦੇ ਹੋਣ ਤੇ ਸਾਰਾ ਹਰਿਆ ਭਰਿਆ ਹੋ ਜਾਂਦਾ। ਔਰ ਇਹ ਸਾਰਾ ਜੰਗਲ ਜਿਹੜਾ ਹਰਿਆ ਭਰਿਆ ਹੋ ਜਾਣਾ, ਇਸ ਵਿੱਚ ਮੇਰਾ ਸਭ ਤੋਂ ਜ਼ਿਆਦਾ ਜੇ ਸਾਥ ਦਿੱਤਾ ਨਾ, ਉਹ ਮੇਰੇ ਦੋਸਤ ਨੇ ਹਰਪਾਲ ਸਿੰਘ ਯੂ ਐਸ ਏ ਤੋਂ। ਉਹ ਮੇਰੇ ਵੀਰ ਨੇ ਬੜਾ ਮੈਨੂੰ ਉੱਥੋਂ ਫੋਨ ਕਰਕੇ ਕਿਹਾ ਵੀ ਕਿੱਥੇ ਲੋੜ ਆ ਦੱਸੋ। ਫਿਰ ਇੱਥੋਂ ਦੇ ਐਮਪੀ ਸਾਹਿਬ ਨੇ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ, ਉਹ ਕਹਿੰਦੇ ਵੀ ਆਪਾਂ ਵੱਡੇ ਰੁੱਖ ਲਾਉਣੇ, ਤੈਨੂੰ ਪਤਾ ਉਹਨਾਂ ਨੂੰ ਵੀ ਅਸੀਂ ਜਿਹੜਾ ਇਹ ਵਾਤਾਵਰਨ ਨੂੰ ਪਿਆਰ ਕਰਦੇ ਆ।
ਕਿਵੇਂ ਦੇਖਦੇ ਹੋ ਇਹ ਜਿਹੜਾ ਕਰਤੂਤ ਕੀਤੀ ਆ, ਇਹ ਕਰਤੂਤ ਨੂੰ ਕਿੱਦਾਂ ਤੁਸੀਂ ਬਿਆਨ ਕਰੋਗੇ?
ਬਿਆਨ ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤਾਰੀਫ ਕਰੂੰਗਾ ਸਰਦ- ਅ, ਅੰਮ੍ਰਿਤਸਰ ਸ਼ਹਿਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਅਤੇ ਸੋਨੂ ਜੰਡਿਆਲਾ ਜੀ, ਜਿਨ੍ਹਾਂ ਨੇ ਪਿਛਲੇ ਸਮੇਂ ਤੋਂ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਇਹ ਜੰਗਲ ਲਗਾਇਆ ਸੀ ਅਤੇ ਜਾਂਦੇ ਆਉਂਦੇ ਮਨ ਨੂੰ ਬੜਾ ਸਕੂਨ ਮਿਲਦਾ ਹੁੰਦਾ ਤੇ ਖੁਸ਼ੀ ਵੀ ਹੁੰਦੀ ਹੁੰਦੀ ਸੀ, ਚਲੋ ਜੰਗਲ ਬਣਿਆ ਵਾ। ਅਤੇ ਆ ਥੋੜੇ ਦਿਨਾਂ ਤੋਂ ਜਦੋਂ ਅੱਗ ਲੱਗੀ ਵੇਖੀ, ਸਾਰਾ ਜੰਗਲ ਹੀ ਖਤਮ ਕਰਤਾ। ਬਹੁਤ ਦੁੱਖ ਹੋਇਆ ਮਨ ਨੂੰ ਵੀ ਇਹ ਜਿਹੜੇ ਵੀ ਬੰਦੇ ਨੇ ਬਹੁਤ ਬਹੁਤ ਘਿਨਾਉਣੀ ਹਰਕਤ ਕੀਤੀ ਆ, ਇਹ ਨਹੀਂ ਸੀ ਉਹਨੂੰ ਕਰਨੀ ਚਾਹੀਦੀ। ਇਹ ਹੁਣ ਮੈਂ ਸੋਨੂ ਜੰਡਿਆਲੇ ਜੀ ਦਾ ਮੈਨੂੰ ਪਰਸੋਂ ਫੋਨ ਆਇਆ ਵੀ ਇੱਥੇ ਰੁੱਖ ਲਾਉਣੇ ਸ਼ੁਰੂ ਕਰਨੇ ਆ। ਅੱਜ ਉਹਨਾਂ ਨੇ ਰੁੱਖ ਲਿਆਂਦੇ ਸੀ ਤੇ ਮੈਂ ਆਪਣੀ ਲੇਬਰ ਲਿਆ ਕੇ ਅਸੀਂ ਰੁੱਖ ਲਾਏ ਆ, ਲਾਉਣੇ ਸ਼ੁਰੂ ਕਰਤੇ ਆ। ਤੇ ਇਹਨਾਂ ਦਾ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਵੀ ਰੁੱਖ ਤੇ ਚਲੋ ਅਸੀਂ ਲਾ ਆਉਂਦੇ ਆ, ਰੁੱਖਾਂ ਦਾ ਅਹ, ਮਤਲਬ ਕੋਈ ਜੁਗਾੜ ਇੱਧਰ ਉੱਧਰੋਂ ਕਰਕੇ ਰੁੱਖ ਲਾਉਣੇ ਸ਼ੁਰੂ ਕਰਤੇ ਆ। ਤੁਸੀਂ ਇੱਥੇ ਕੋਈ ਟਿਊਬਵੈੱਲ ਦਾ ਇੰਤਜ਼ਾਮ ਕਰੋ ਜਾਂ ਟੈਂਕਰਾਂ ਦੇ ਨਾਲ ਪਾਣੀ ਲਿਆ ਕੇ ਇਹਨੂੰ ਜੰਗਲ ਨੂੰ ਪਾਓ, ਤਾਂ ਕਿ ਅੱਸੀ ਨੱਬੇ ਪਰਸੈਂਟ ਇਹ ਬੂਟੇ ਪਲ ਸਕਦੇ ਆ। ਇਹ ਜੰਗਲ ਦੇ ਵਿੱਚ ਅਸੀਂ ਕੰਮ ਖਤਮ ਕਰਕੇ ਫਿਰ ਮੁੜ ਕੇ ਸੇਵਾਦਾਰ ਨੂੰ ਸੇਵਾ ਮਿਲੀ ਆ ਅਟਾਰੀ ਹਲਕੇ ਦੇ ਵਿੱਚ। ਅਟਾਰੀ ਹਲਕੇ ਦੇ ਵਿੱਚ ਪਿੰਡ ਪਿੰਡ ਜਾ ਕੇ ਹੋਕਾ ਦੇਵਾਂਗੇ ਵੀ ਘਰ ਘਰ ਇੱਕ ਜਾਂ ਦੋ ਬੂਟੇ ਜ਼ਰੂਰ ਲਗਾਓ ਅਤੇ ਜਿੱਥੇ ਕੋਈ ਵਿਹਲੀ ਜਗ੍ਹਾ ਹੋਈ ਜਾਂ ਸਕੂਲ ਹੋਵੇ, ਕੋਈ ਗੁਰਦੁਆਰਾ ਸਾਹਿਬ ਹੋਵੇ, ਕੋਈ ਰੋਡ ਹੋਵੇ, ਉੱਥੇ ਦਾਸ ਦੇ ਮਨ ਦੇ ਵਿੱਚ ਸੋਚਿਆ ਵਾ ਵੀ ਆਪਾਂ ਬੂਟੇ ਨਰਸਰੀਆਂ 'ਚੋਂ ਲੈ ਕੇ ਆਪਣੀ ਲੇਬਰ ਲਿਆ ਕੇ ਬੂਟੇ ਲਾਉਣੇ ਸ਼ੁਰੂ ਕਰਾਂਗੇ। ਹਰ ਦਿਨ ਬੂਟੇ ਦਾ ਦਸ, ਵੀਹ, ਤੀਹ, ਪੰਜਾਹ ਜਿੰਨੇ ਲੱਗੇ ਜੋ ਰੋਜ਼ ਲਾਇਆ ਕਰਾਂਗੇ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਸਾਉਣ ਦਾ ਮਹੀਨਾ ਆਉਣ ਡਿਆ ਵਾ, ਆਪਣੇ ਘਰਾਂ 'ਚ ਬੂਟੇ ਲਾਓ, ਆਪਣੇ ਬਾਜ਼ਾਰਾਂ 'ਚ ਬੂਟੇ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।